ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਪਿਓਰ ਦੁਪੱਟੇ ਨਾਲ ਸੂਟ, ਮੈਚਿੰਗ ਸੂਟ ਰਹਿਣਗੇ ਜੀ। ਏਕੇ ਟੈਕਸ ਦੀ ਵੈਰਾਈਟੀ ਰਹੂਗੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਾਂ ਵੱਧ ਤੋਂ ਵੱਧ ਭੈਣ ਭਰਾਵਾਂ ਦਾ ਕੀ ਫਾਇਦਾ ਕਰ ਸਕੀਏ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈ ਜੀ। ਤੁਸੀਂ ਕੋਰੀਅਰ ਵੀ ਕਰਵਾ ਸਕਦੇ ਹੋ, ਵਿਜ਼ਿਟ ਕਰਕੇ ਵੀ ਲੈ ਸਕਦੇ ਹੋ। ਆਪਾਂ ਬੋਲ ਰਹੇ ਹਾਂ ਜੀ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਔਰ ਆਪਣਾ WhatsApp number ਹੈ 9417469707। ਤੁਸੀਂ ਪਰਸਨਲੀ ਆਪਾਂ ਨੂੰ ਕੀ ਹੈ WhatsApp ਕਾਲ ਕਰ ਸਕਦੇ ਹੋ ਜੇਕਰ ਤੁਹਾਨੂੰ ਕੋਈ ਡਾਊਟ ਹੈ, ਕੋਈ ਪਿਕ ਹੈ ਜਿਹੜੀ ਆਪਣੀ ਵੀਡੀਓ ਦੇ ਵਿੱਚ ਕਲੀਅਰ ਨਹੀਂ ਹੋ ਰਿਹਾ, ਕੋਈ ਵੀ ਕਲਰ ਵਗੈਰਾ, ਤਾਂ ਤੁਸੀਂ ਆਪਣੇ ਤੋਂ ਪਰਸਨਲੀ ਲੈ ਸਕਦੇ ਹੋ ਜੀ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੀ ਵੈਰਾਈਟੀ ਬਹੁਤ ਸੋਹਣੀ ਹੈ ਜੀ, ਡਿਜ਼ਾਈਨ ਬਹੁਤ ਸੋਹਣੇ ਹੈ, ਇਹਨਾਂ ਦੀ ਕੋਈ ਵੀ ਸ਼ਿਕਾਇਤ ਨਹੀਂ ਹੈਗੀ, ਤੁਹਾਨੂੰ ਪਤਾ ਹੀ ਹੈਗਾ। ਆਪਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ matching suit with dupatta. Price ਰਹੂਗਾ ਜੀ 1000 ਰੁਪਏ ਓਨਲੀ, ਸਿਰਫ 1000 ਰੁਪਏ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਮਿਲੂਗੀ। ਦੇਖੋ ਜੀ, ਪਹਿਲਾਂ ਤਾਂ ਡਿਜ਼ਾਈਨਿੰਗ ਕਿੰਨੀ ਸੋਹਣੀ ਡਿਜ਼ਾਈਨਿੰਗ ਹੈ। ਹਾਂਜੀ, ਆਹ ਬਾਹਾਂ ਬਣਨਗੀਆਂ, ਆਹ ਇਸ ਦੀਆਂ ਬਾਜੂ ਰਹਿਣਗੀਆਂ ਜੀ। ਇਹ ਫ੍ਰੀ ਸਾਈਜ਼ ਹੈ ਜੀ, ਹਰ ਇੱਕ ਦਾ ਬਣੂਗਾ, ਚਾਹੇ ਕਿੰਨਾ ਵੀ ਕੋਈ ਮਤਲਬ ਕਿ ਭਾਰੀ ਹੈਗਾ ਗਾ, ਤਾਂ ਫਿਰ ਵੀ ਬਣੂਗਾ ਜੀ ਹਰ ਇੱਕ ਦਾ। ਲੈਂਥ ਹੈ ਜਿਹੜੀ, ਇਸਦੀ ਲੈਂਥ ਬਹੁਤ ਹੁੰਦੀ ਹੈਗੀ, ਲੈਂਥ ਦਾ ਕੋਈ ਇਸ਼ੂ ਨਹੀਂ ਹੁੰਦਾ। ਲਗਭਗ 47 9 ਤੱਕ, 7 ਤੱਕ ਤਾਂ ਹਰ ਇੱਕ ਦੀ ਬਣ ਜਾਂਦਾ, 9 ਤੱਕ ਵੀ ਆਹ ਸੂਟ ਹੈ ਜਿਹੜੇ ਬਣ ਜਾਂਦੇ ਨੇਗੇ, ਕਿਉਂਕਿ ਇਹਦੇ ਵਿੱਚ ਗਲੇ ਦਾ ਕੋਈ ਇਸ਼ੂ ਨਹੀਂ ਹੈਗਾ ਗਾ, ਕੋਈ ਗਲਾ ਜਾਂ ਟਾਈ ਪੱਟੀ ਵਗੈਰਾ ਨਹੀਂ ਬਣੀ ਹੋਈ ਹੁੰਦੀ ਇਹਨਾਂ ਤੇ, ਤਾਂ ਕਰਕੇ ਇਸ ਦੇ ਲੈਂਥ ਦਾ ਕੋਈ ਉਹ ਨਹੀਂ ਹੈਗਾ, ਤੁਸੀਂ ਕਿੰਨਾ ਮਰਜ਼ੀ ਬਣਾ ਲਓ। ਜੇਕਰ ਆਪਣੇ ਕੋਲ ਇੱਥੇ ਟਾਈ ਬਣੀ ਹੋਈ ਹੁੰਦੀ ਹੈ ਤਾਂ ਉੱਥੇ ਆਪਾਂ ਨੂੰ ਲੈਂਥ ਥੋੜ੍ਹੀ ਦੇਖ ਕੇ ਰੱਖਣੀ ਪੈਂਦੀ ਹੈ, ਕਿਉਂਕਿ ਜੇ ਆਪਾਂ ਲੈਂਥ ਇੱਥੋਂ ਸਿਰੋਂ ਲੈ ਕੇ ਬਣਾਉਂਦੇ ਹਾਂ ਤਾਂ ਜਿਹੜੀ ਆਪਣੀ ਟਾਈ ਬਣੀ ਹੁੰਦੀ ਹੈ ਉਹ ਥੋੜ੍ਹੀ ਜ਼ਿਆਦਾ ਨੀਚੇ ਆ ਜਾਂਦੀ ਹੈ, ਆਪਣੀਆਂ ਪਲੇਟਾਂ ਤੋਂ ਨੀਚੇ ਆ ਜਾਂਦੀ ਹੈ, ਜਿਹੜੀ ਸੋਹਣੀ ਘੱਟ ਲੱਗਦੀ ਹੈ ਨਾ, ਬਣੀਆਂ ਹੋਇਆ ਵਧੀਆ ਨਹੀਂ ਲੱਗਦਾ ਉਹ ਸੂਟ। ਆਹ ਆਪਣੇ ਕੋਲੇ ਹੈਗਾ ਜੀ ਫਰੋਜੀ ਬਾਟਮ ਦੇ ਨਾਲ। ਆਹ ਦੇਖੋ ਜੀ, ਆਹ ਇਸ ਦੀ ਬਾਟਮ ਰਹੂਗੀ ਜੀ। ਤੇ ਹੁਣ ਤੁਹਾਨੂੰ ਦਿਖਾਉਣਾ ਜੀ ਆਪਾਂ ਇਸ ਦਾ ਦੁਪੱਟਾ। ਦੁਪੱਟਾ ਦੇਖੋ, ਦੁਪੱਟਾ ਰਹੂਗਾ ਜੀ ਪਿਓਰ ਦਾ, ਪ੍ਰਾਈਸ ਰਹੂਗਾ 1000 ਰੁਪਏ। ਬਿਨਾਂ ਲਾਈਨਿੰਗ ਬਣਨ ਵਾਲੇ ਸੂਟ ਨੇ ਜੀ। ਦੇਖੋ ਜੀ ਦੁਪੱਟਾ, ਦੇਖੋ ਆਹ ਸਾਈਡ ਤੇ ਫੁੱਲ ਆ ਜੀ, ਜਿਹੜਾ ਫੁੱਲ ਆਪਣੇ ਫਰੰਟ ਤੇ ਆਊਗਾ ਘੇਰ ਤੇ, ਉਹੀ ਫੁੱਲ ਹੈਗਾ ਜਿਹੜਾ ਆਪਣੇ ਦੁਪੱਟੇ ਦੇ ਪੱਲਿਆਂ ਤੇ ਆਊਗਾ ਜੀ। ਇੱਕ ਉਸ ਪੱਲੇ ਤੇ ਆਊਗਾ, ਇੱਕ ਉਸ ਪੱਲੇ ਤੇ ਆਊਗਾ। ਦੇਖੋ ਜੀ, ਇਸ ਤਰ੍ਹਾਂ ਦਾ ਤੁਹਾਡਾ ਦੁਪੱਟਾ ਰਹੂਗਾ ਜੀ। ਇਹ ਡਾਰਕ ਹੀ ਚਾਰਟ ਹੈ, ਲਗਭਗ ਡਾਰਕ ਚਾਰਟ ਹੈ ਜੀ। ਬਹੁਤ ਕੁਆਂਟੀਟੀ ਦੇ ਵਿੱਚ ਆਪਣੇ ਕੋਲੇ ਵੈਰਾਈਟੀ ਆਈ ਹੋਈ ਹੈ ਜੀ। ਆਪਾਂ ਸਭ ਤੋਂ ਪਹਿਲਾਂ ਤਾਂ ਇਹੀ ਕਹਾਂਗੇ ਕਿ ਤੁਸੀਂ ਸਾਡੇ ਕੋਲੋਂ ਵਿਜ਼ਿਟ ਕਰੋ ਜੀ, ਵਿਜ਼ਿਟ ਕਰਕੇ ਲਓ ਤਾਂ ਤੁਹਾਨੂੰ ਕੀ ਹੈ, ਜੇ ਤੁਸੀਂ ਆਓਗੇ ਤਾਂ ਹੁਣ ਵੀਡੀਓ 'ਚ ਤਾਂ ਆਪਾਂ 2-4 ਡਿਜ਼ਾਈਨ ਹੀ ਪੋਸੀਬਲ ਨੇ ਜੀ। ਜੇਕਰ ਤੁਸੀਂ ਆਓਗੇ ਤਾਂ ਤੁਹਾਨੂੰ ਬਹੁਤ ਸਾਰੇ ਡਿਜ਼ਾਈਨ ਆ ਜਿਹੜੇ ਮਿਲ ਜਾਣਗੇ ਜੀ। ਆਹ ਆਪਣਾ ਆ ਗਿਆ ਜੀ ਫਸਟ ਕਲਰ ਇਸ ਦੇ ਵਿੱਚ, ਇਹ ਫਰੋਜੀ ਕਲਰ ਆ ਗਿਆ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰਨਾ ਜੀ, ਜਿਹੜੇ ਵੀ ਤੁਹਾਡੀ ਕਲਰ ਦੀ ਚੋਇਸ ਹੋਊਗੀ। ਔਰ ਸੈਕੰਡ ਕਲਰ ਆ ਜਾਊਗਾ ਜੀ ਇਸ ਦੇ ਵਿੱਚ ਮਜੈਂਟਾ। ਸੈਕੰਡ ਕਲਰ ਆ ਜਾਊਗਾ ਜੀ ਆਪਣਾ ਮਜੈਂਟਾ। ਆ ਦੇਖੋ ਜੀ, ਇਸ ਤਰ੍ਹਾਂ ਬਣੂਗਾ ਤੁਹਾਡਾ ਸੂਟ, ਇਸ ਤਰ੍ਹਾਂ ਲੱਗੂਗਾ। ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਬਹੁਤ ਹੀ ਜ਼ਿਆਦਾ ਬੇਸ, ਬਹੁਤ ਜ਼ਿਆਦਾ ਵਧੀਆ ਬੇਸ ਹੈ ਜੀ, ਬਹੁਤ ਸੌਫਟ ਬੇਸ ਹੈ ਜੀ। ਜਿਵੇਂ ਕੈਮਰਿਕ ਕਾਟਨ ਹੁੰਦੀ ਹੈ ਆਪਣੀ ਖੁੱਸ ਜਾਂਦੀ ਹੈ, ਉਹ ਚੀਜ਼ ਨਹੀਂ ਹੈਗੀ ਜੀ। ਇਹ ਟਿਸਟਾ ਕਾਟਨ ਦੀ ਸ਼ਰਟ ਹੁੰਦੀ ਹੈ ਜੀ ਇਸਦੀ, ਇਹ ਖੁੱਸਦੀ ਜੇ ਨਹੀਂ ਹੈਗੀ, ਨਾ ਹੀ ਇਸ ਦਾ ਕਲਰ ਜਾਂਦਾ ਜੀ, ਨਾ ਹੀ ਇਸ 'ਤੇ ਬੁਰ ਆਉਂਦਾ, ਕੋਈ ਵੀ ਸ਼ਿਕਾਇਤ ਹੈ ਜਿਹੜੀ ਉਹ ਇਸ ਦੇ ਵਿੱਚ ਨਹੀਂ ਹੈਗੀ। ਹਾਂਜੀ, ਆਹ ਰਹੂਗਾ ਇਸ ਦਾ ਦੁਪੱਟਾ। ਮਜੈਂਟਾ ਕਲਰ ਹੈ ਜਿਹੜਾ ਹੁਣ ਆਪਾਂ ਨੇ ਤੁਹਾਨੂੰ ਖੋਲ ਕੇ ਦਿਖਾਤਾ ਜੀ। ਇਹ ਆਪਣੇ ਕੋਲੇ ਆਊਗਾ ਜੀ ਮਜੈਂਟਾ ਕਲਰ। ਹੁਣ ਤੁਸੀਂ ਦੇਖੋ ਦੁਪੱਟਾ ਨਾਲ ਪਿਆ ਇਹਦਾ ਕਿੰਨਾ ਸੋਹਣਾ ਲੱਗਦਾ। ਹੁਣ ਦੇਖੋ ਫਾਈਨਲ ਸੂਟ ਹੈ ਜਿਹੜਾ ਤੁਹਾਡਾ ਇਸ ਤਰ੍ਹਾਂ ਦਾ ਬਣੂਗਾ ਜੀ, ਰੈਡੀ ਹੋ ਕੇ ਇਦਾਂ ਦਾ ਲੱਗੂਗਾ। ਬਹੁਤ ਸੋਹਣੇ ਸੂਟ ਨੇ ਜੀ। ਪਲੇਨ ਬਾਟਮ ਰਹੂਗੀ ਜੀ, ਮੈਚਿੰਗ ਸੂਟ ਰਹਿਣਗੇ ਇਹ, ਪਲੇਨ ਬਾਟਮ ਦੇ ਨਾਲ ਸੂਟ ਨੇ ਜੀ। ਅਗਲਾ ਕਲਰ ਆ ਗਿਆ ਜੀ ਆਪਣਾ ਪੈਰਟ ਕਲਰ। ਪੈਰਟ ਕਲਰ ਵੀ ਨਾ ਇਹ ਚੁਭਮਾ ਜਿਹਾ ਕਲਰ ਨਹੀਂ ਹੈਗਾ ਜੀ, ਕਲਰ ਬਹੁਤ ਪਿਆਰਾ ਹੈਗਾ ਗਾ, ਸੋਹਣਾ ਜਿਹਾ ਕਲਰ ਹੈ, ਚੁਭਮਾ ਕਲਰ ਨਹੀਂ ਹੈਗਾ ਇਹ। ਪਹਿਲਾਂ ਆਹ ਡਿਜ਼ਾਈਨ ਆਪਣੇ ਕੋਲੇ ਆਇਆ ਸੀਗਾ ਜੀ ਮਸਲੀਨ ਦੁਪੱਟੇ ਨਾਲ, ਹੁਣ ਆਪਣੇ ਕੋਲੇ ਆਹ ਡਿਜ਼ਾਈਨ ਆਇਆ ਜੀ ਪਿਓਰ ਦੁਪੱਟੇ ਨਾਲ। ਆ ਦੇਖੋ ਜੀ, ਪੈਰਟ ਨਹੀਂ ਆਪਾਂ ਇਸ ਨੂੰ ਕਹਾਂਗੇ, ਮਹਿੰਦੀ ਹੈ ਜੀ ਆਹ ਕਲਰ। ਸੌਰੀ, ਮੇਰੇ ਤੋਂ ਪੈਰਟ ਬੋਲਿਆ ਗਿਆ, ਮਹਿੰਦੀ ਕਲਰ ਦੀ ਬਾਟਮ ਹੈ ਜੀ, ਆਹ ਮਹਿੰਦੀ ਕਲਰ ਹੈਗਾ। ਦੇਖੋ ਆਹ ਆਪਣੀ ਸ਼ਰਟ ਆ ਜੂਗੀ, ਪਹਿਲਾਂ ਤੁਹਾਨੂੰ ਸ਼ਰਟ ਦਿਖਾਈਏ। ਦੇਖੋ ਜੀ, ਆਹ ਸ਼ਰਟ ਆ ਜੂਗੀ ਤੇ ਆਹ ਆਪਣੀਆਂ ਆ ਜਾਣਗੀਆਂ ਬਾਹਾਂ। ਜਿਹੜਾ ਆਪਾਂ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਹਾਂ ਪਹਿਲਾਂ, ਬਸ ਉਸੇ ਦੀ ਕਲਰ ਦਿਖਾਈ ਜਾਂਦੇ ਹਾਂ ਜੀ ਹੁਣ ਖੋਲ ਕੇ, ਕਿਉਂਕਿ ਕਸਟਮਰਸ ਬਹੁਤ ਕਹਿ ਰਹੇ ਸੀਗੇ ਕਿ ਦੀ ਤੁਸੀਂ ਕਲਰ ਦਿਖਾਇਆ ਕਰੋ ਸਾਨੂੰ ਪ੍ਰੋਪਰ।
ਹਾਂਜੀ, ਇਹ ਮਹਿੰਦੀ ਬਾਟਮ ਆ ਜੂ ਜੀ ਇਸ ਦੇ ਨਾਲ। ਆ ਦੇਖੋ ਜੀ, ਮਹਿੰਦੀ ਕਲਰ ਦੀ ਬਾਟਮ ਹੈ ਤੇ ਆ ਜੂਗਾ ਜੀ ਇਸ ਦਾ ਦੁਪੱਟਾ। ਦੁਪੱਟਾ ਰਹੂਗਾ ਜੀ ਪਿਓਰ ਦਾ, ਬਿਨਾਂ ਲਾਈਨਿੰਗ ਬਣਨ ਵਾਲੇ ਸੂਟ ਨੇ ਜੀ, ਇਹਨਾਂ 'ਚ ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ ਹੈਗੀ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਮੈਚਿੰਗ ਸੂਟ ਨੇ ਜੀ, ਪਿਓਰ ਇਹਨਾਂ ਨਾਲ ਦੁਪੱਟਾ ਰਹੂਗਾ ਜੀ। ਪ੍ਰਾਈਜ਼ ਰਹੂਗਾ 1000 ਰੁਪਏ ਓਨਲੀ, ਸਿਰਫ 1000 ਰੁਪਏ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ ਜੀ। ਅਗਲਾ ਕਲਰ ਆ ਗਿਆ ਜੀ ਇਸ ਦਾ ਚੌਥਾ ਮਸਟਰਡ। ਚੌਥਾ ਕਲਰ ਆ ਗਿਆ ਜੀ ਇਸ ਦਾ ਮਸਟਰਡ। ਚੌਥਾ ਕਲਰ ਆ ਗਿਆ ਜੀ ਆਪਣਾ ਇਹਦੇ ਵਿੱਚ ਮਸਟਰਡ। ਮਸਟਰਡ ਕਲਰ ਦੀ ਲੁੱਕ ਹੈ ਜਿਹੜੀ ਆਪਣੀ ਇਸ ਤਰ੍ਹਾਂ ਦੀ ਰਹੂਗੀ ਜੀ। ਬਾਟਮ ਰਹੂਗੀ ਜੀ ਆਪਣੀ ਆ। ਬਾਟਮ ਦੀ ਕੱਟ ਹੈ ਨਾ ਜਿਹੜੀ, ਉਹ ਘੱਟ ਨਹੀਂ ਹੋਊਗੀ ਜੀ। ਜਿਹਨੂੰ ਆਪਾਂ ਐਂ ਕਹਿ ਦਿੰਦੇ ਹਾਂ ਨਾ, ਸਪੋਜ਼ ਕਰੋ ਤੁਸੀਂ ਕਿਤੇ ਵੀ ਲੈਣ ਜਾਂਦੇ ਹੋ, ਤੁਹਾਨੂੰ ਸ਼ਾਪਕੀਪਰ ਕਹਿੰਦਾ ਕਿ ਇਹ ਬਾਟਮ 3 ਮੀਟਰ ਦੀ ਆ, ਉਹ ਹੈ ਜੀ 3 ਮੀਟਰ ਦੀ ਬਾਟਮ ਕਹਿੰਦੇ ਨੇ ਨਾ ਜਿਹਨੂੰ, ਉਹ ਹੈ 3 ਮੀਟਰ ਕੱਟ ਹੈ ਜਿਹੜੀ, ਉਹ ਬਾਟਮ ਦੇ ਵਿੱਚ ਬਹੁਤ ਘੱਟ ਆਉਂਦੀ ਹੈ ਜੀ, ਬਟ 2.75 ਨਿਬੜ ਜਾਂਦੀ ਹੈ ਜੀ ਇਹ। ਹਾਂਜੀ, ਆਹ ਰਹੂਗਾ ਆਪਣਾ ਮਸਟਰਡ ਕਲਰ ਨਾਲ ਦੁਪੱਟਾ ਜੀ। ਪ੍ਰਾਈਸ ਰਹੂਗਾ 1000 ਰੁਪਏ ਓਨਲੀ, ਸਿਰਫ 1000 ਰੁਪਏ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ ਜੀ। ਅੱਗੇ ਆਪਣੇ ਕੋਲੇ ਆ ਗਿਆ ਜੀ ਆਹ ਵਾਲੇ ਸੂਟ।
ਇਹ ਵੀ ਏਕੇ ਟੈਕਸ ਦੀ ਵੈਰਾਈਟੀ ਹੈ ਜੀ। ਇਹਦੇ ਵਿੱਚ ਨਾ ਆਪਣੇ ਕੋਲੇ ਆਹ ਡਿਜ਼ਾਈਨ ਪਹਿਲਾਂ ਤਮੰਨਾ ਦੇ ਵਿੱਚ ਵੀ ਆਇਆ ਸੀ। ਤਮੰਨਾ ਦੇ ਵਿੱਚ ਉਹ ਸਸਤੇ ਵਾਲੇ 'ਚ ਸੀਗਾ, 600 ਵਾਲੇ 'ਚ ਸੀਗਾ, ਬਟ ਹੁਣ ਇਹ ਆਪਣੇ ਕੋਲੇ ਆਇਆ ਜੀ ਏਕੇ ਟੈਕਸ ਦੇ ਵਿੱਚ। ਆਹ ਆਪਣਾ ਫਰੰਟ ਰਹੂਗਾ ਜੀ, ਆਹ ਚੀਜ਼ ਫਰੰਟ ਰਹੂਗੀ। ਆਹ ਹਾਈਲਾਈਟ ਕੀਤਾ ਹੋਇਆ ਜੀ ਸਟੋਨ ਵਰਕ ਦੇ ਨਾਲ, ਆਹ ਵੀ ਤੇ ਆਹ ਵੀ। ਥੋੜਾ ਇਹਨੂੰ ਫੈਂਸੀ ਲੁੱਕ ਦਿੱਤੀ ਗਈ ਹੈ ਜੀ ਇਸ ਦੇ ਨਾਲ। ਤੇ ਆਹ ਬਣ ਗਈਆਂ ਜੀ ਤੁਹਾਡੀ ਬਾਜੂ, ਆਹ ਤੁਹਾਡੀਆਂ ਬਾਹਾਂ ਬਣਨਗੀਆਂ ਜੀ। ਤੇ ਇਸ ਦੇ ਨਾਲ ਬਾਟਮ ਰਹੂਗੀ ਜੀ ਆਹ। ਇਹ ਮਹਿਰੂਨ ਕਲਰ ਨਹੀਂ ਹੈਗਾ ਜੀ, ਇਹ ਆਪਾਂ ਕਿਹੜਾ ਕਲਰ ਕਵਾਂਗੇ ਇਸ ਨੂੰ, ਬਰਾਊਨ ਟੋਨ ਜੀ ਚ ਮਹਿਰੂਨ ਹੈ, ਮਹਿਰੂਨ ਨਹੀਂ ਹੈਗਾ, ਥੋੜਾ ਜਿਹਾ ਬਰਾਊਨ ਟੋਨ ਚ ਮਹਿਰੂਨ ਹੈ ਜੀ। ਹੁਣ ਤੁਹਾਨੂੰ ਆਪਾਂ ਦੁਪੱਟਾ ਦਿਖਾਉਂਦੇ ਹਾਂ ਜੀ ਇਸ ਦਾ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਦੁਪੱਟਾ ਹੈ ਜੀ। ਆ ਗਿਆ ਜੀ ਇਸ ਦਾ ਦੁਪੱਟਾ। ਦੁਪੱਟੇ ਦੀ ਕੱਟ ਹੈ ਨਾ ਜਿਹੜੀ, ਇਹ ਆਪਣੀ 2.5 ਮੀਟਰ ਰਹੂਗੀ ਜੀ। ਦੁਪੱਟੇ ਦੀ ਕੱਟ ਪ੍ਰੋਪਰ ਹੋਊਗੀ ਜੀ ਪੂਰੀ 2.5 ਮੀਟਰ, ਘੱਟ ਨਹੀਂ ਹੋਣਾ ਬਿਲਕੁਲ ਵੀ। ਆ ਇਸ ਦੇ ਨਾਲ ਦੁਪੱਟਾ ਰਹੂਗਾ ਜੀ। ਕਲਰ ਕਲੀਅਰ ਆ ਰਿਹਾ ਵਨੀਤ? ਹਾਂਜੀ, ਆ ਇਹਦੀ ਫੋਟੋ ਆ ਗਈ ਜੀ। ਫਾਈਨਲ ਲੁੱਕ ਐਵੇਂ ਲੱਗੂਗੀ। ਫੋਟੋ ਦੇ ਵਿੱਚ ਨਾ ਥੋੜਾ ਜਿਹਾ ਡਾਰਕ ਆ ਰਿਹਾ, ਪਰ ਫੋਟੋ ਜਿੰਨਾ ਡਾਰਕ, ਜਿੰਨਾ ਆ ਪਿੱਕ ਤੇ ਡਾਰਕ ਦਿਖਾਇਆ ਗਿਆ ਸੂਟ, ਇੰਨਾ ਡਾਰਕ ਨਹੀਂ ਹੈਗਾ ਜੀ, ਇੰਨਾ ਚੁੱਭਵਾਂ ਕਲਰ ਨਹੀਂ ਹੈਗਾ ਇਹ। ਫੋਟੋ ਦੇ ਵਿੱਚ ਜ਼ਿਆਦਾ ਡਾਰਕ ਦਿਖਾਇਆ ਗਿਆ ਜੀ। ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ। ਇਹ ਵੀ ਕਲਰ ਬਹੁਤ ਪਿਆਰਾ ਕਲਰ ਹੈ। ਆ ਦੇਖੋ ਜੀ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਆਹ ਤੁਹਾਡੀਆਂ ਬਾਜੂ ਬਣ ਜਾਣਗੀਆਂ ਤੇ ਆਹ ਤੁਹਾਡੇ ਉੱਪਰ ਆਊਗਾ ਜੀ। ਆਹ ਤਾਂ ਲਗਭਗ ਸਾਈਡ ਤੇ ਨਿਕਲ ਜੂਗਾ ਜੀ, ਆਹ ਫਲਾਰ ਹੀ ਆਉਣਗੇ। ਫ੍ਰੀ ਸਾਈਜ਼ ਹੈ ਜੀ।
ਆ ਰਹੂਗੀ ਜੀ ਇਸ ਦੀ ਬਾਟਮ। ਦੁਪੱਟਾ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਇਸ ਦਾ ਖੋਲ ਕੇ। ਆ ਜੀ ਇਸ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ ਦੁਪੱਟਾ ਹੈ, ਬਹੁਤ ਸੋਹਣਾ ਜੀ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ ਜੀ। ਪ੍ਰਾਈਜ਼ ਰਹੂਗਾ 1000 ਰੁਪਏ ਓਨਲੀ, ਸਿਰਫ 1000 ਵਾਲੀ ਅੱਜ ਆਪਾਂ ਤੁਹਾਨੂੰ ਵੈਰਾਈਟੀ ਦਿਖਾ ਰਹੇ ਹਾਂ ਜੀ। 1000 ਰੁਪਇਆ ਓਨਲੀ, 1000 ਰੁਪਏ ਦੇ ਵਿੱਚ ਤੁਹਾਨੂੰ ਆਹ ਵੈਰਾਈਟੀ ਹੈ ਜਿਹੜੀ ਆਪਣੇ ਕੋਲੋਂ ਮਿਲੂਗੀ। ਆਹ ਵਾਲਾ ਕਲਰ ਹੈ ਨਾ ਜਿਹੜਾ ਇਸ ਦੇ ਵਿੱਚ, ਇਹ ਡਾਰਕ ਗ੍ਰੇ ਕਲਰ ਆ ਗਿਆ ਜੀ। ਆਹ ਵਾਲਾ ਕਲਰ ਡਾਰਕ ਗ੍ਰੇ ਕਲਰ ਆ ਗਿਆ ਜੀ। ਬਾਕੀ ਤੁਹਾਨੂੰ ਕਲੀਅਰ ਹੋ ਹੀ ਗਏ ਹੋਣਗੇ ਕਲਰ। ਔਰ ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਲਾਈਟ ਜਾਂ ਪਿੰਕ ਕਲਰ ਹੈ ਜੀ। ਹਾਂਜੀ ਬਨੀਤ, ਤੁਸੀਂ ਵੀਡੀਓ ਨਾ ਹਿੱਲੇ ਪੁੱਤ, ਪ੍ਰੋਪਰ ਬਣਾਓ। ਤੁਸੀਂ ਤਾਂ ਪੈ ਜਾਂਦੇ ਹੋ ਵਿੱਚ ਵੀਡੀਓ ਬਣਾਉਂਦੇ ਬਣਾਉਂਦੇ। ਹਾਂਜੀ, ਅਗਲਾ ਕਲਰ ਆਪਣੇ ਕੋਲੇ ਆ ਗਿਆ ਜੀ। ਇਹ ਮਤਲਬ ਕਿ ਡਾਰਕ ਪਿੰਕ ਨਹੀਂ ਹੈਗਾ ਗਾ, ਹਲਕਾ ਜਿਹਾ ਪਿੰਕ, ਲਾਈਟ ਜਿਹਾ ਪਿੰਕ ਕਲਰ ਹੈ, ਬਿਲਕੁਲ ਲਾਈਟ। ਹਾਂਜੀ, ਆ ਰਹੂਗੀ ਇਸ ਦੀ ਬਾਟਮ ਔਰ ਆ ਹੋਊਗਾ ਜੀ ਦੁਪੱਟਾ। ਦੇਖੋ ਜੀ ਦੁਪੱਟਾ ਕਿੰਨਾ ਸੋਹਣਾ ਦੁਪੱਟਾ ਹੈ। ਪ੍ਰਾਈਜ਼ ਰਹੂਗਾ 1000 ਰੁਪਏ ਜੀ। ਪ੍ਰਾਈਜ਼ ਰਹੂਗਾ 1000 ਰੁਪਏ ਜੀ। ਅਗਲਾ ਕਲਰ ਆ ਗਿਆ ਜੀ ਇਸ ਦਾ ਮਸਟਰਡ। ਅਗਲਾ ਕਲਰ ਆ ਗਿਆ ਜੀ ਇਸ ਦਾ ਮਸਟਰਡ। ਮਸਟਰਡ ਕਲਰ ਆ ਰਹੂਗਾ ਜੀ ਆਪਣਾ।
ਪਲੇਨ ਬਾਟਮ ਰਹੂਗੀ ਜੀ। ਆ ਪਿੱਕ ਦੇ ਵਿੱਚ ਜਿਵੇਂ ਦਾ ਕਲਰ, ਸੇਮ ਕਲਰ ਹੀ ਹੈ ਜੀ। ਪਿੱਕ ਵਾਲਾ ਕਲਰ ਹੈ ਨਾ ਜਿਹੜਾ, ਇਹ ਸੇਮ ਹੀ ਕਲਰ ਹੈਗਾ ਇਸ ਦੇ ਵਿੱਚ। ਤੇ ਆ ਆ ਗਿਆ ਜੀ ਇਸ ਦਾ ਆਪਣਾ ਦੁਪੱਟਾ। ਆ ਆ ਗਿਆ ਜੀ ਆਪਣਾ ਦੁਪੱਟਾ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਪ੍ਰਾਈਜ਼ ਰਹੂਗਾ 1000 ਰੁਪਏ ਓਨਲੀ। ਅੱਜ ਦੀ ਵੀਡੀਓ ਦੇ ਆਪਣੇ ਜਿੰਨੇ ਵੀ ਸੂਟ ਨੇ, ਸਾਰੇ 1000 ਰੁਪਏ 'ਚ ਰਹਿਣਗੇ ਜੀ। ਹਾਂਜੀ, ਆਹ ਕਲਰ ਆ ਗਿਆ ਜੀ ਆਪਣਾ ਮਸਟਰਡ ਕਲਰ। ਹਾਂਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।